ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਜੀ ਤਪਾ ਪੈਂਦੀ ਹੈ ਜੀ। ਨੇੜੇ ਟੱਲੇਵਾਲ ਦਾ ਪੁਲ ਪੈ ਜਾਂਦਾ ਜੀ। ਜੋ ਸਕਰੀਨ ਦੇ ਸਾਹਮਣੇ ਤੁਸੀਂ ਔਸਰ ਵੱਛੀਆਂ ਦੇਖ ਰਹੇ ਹੋ ਜੀ, ਦੋ ਨਗ ਔਸਰ ਵੱਛੀਆਂ ਦੇ ਆ। ਪੂਰੀਆਂ ਜਾਤ ਬਰੀਡ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਮਾਂ ਦੀਆਂ ਵੱਛੀਆਂ ਨੇ, ਪੂਰੀਆਂ ਸੋਹਣੀਆਂ ਤੇ ਸਨੱਖ ਪੁਣੇ ਵਿੱਚ ਫੁੱਲ ਨੇ। ਵੱਡੀ ਵੱਛੀ ਦੀ ਉਮਰ ਅੱਠ ਮਹੀਨੇ, ਛੋਟੀ ਉਮਰ ਦੀ ਛੋਟੀ ਵੱਛੀ ਦੀ ਉਮਰ ਛੇ ਮਹੀਨੇ ਜੀ। ਮਾਂ ਦਾ ਮਿਲਕ ਰਿਕਾਰਡ ਦੋਨੋਂ ਵੀਹ ਤੋਂ ਪਲੱਸ ਆ ਬਾਈ ਜੀ। ਪੂਰੀਆਂ ਜਾਤ ਬਰੀਡ ਦੇ ਵਿੱਚ ਪੈਂਦੀਆਂ ਨੇ। ਥਣਾਂ ਦਾ ਸਾਈਜ਼ ਵੀ ਦਿਖਾਣਾ, ਬਹੁਤ ਸੋਹਣੇ ਥਣ ਲੱਗੇ ਦੇ ਆ, ਜਿਵੇਂ ਵਿਚਾਰੀਆਂ ਦੀ ਉਮਰ ਹਜੇ ਛੋਟੀ ਆ। ਦੇਖੋ ਥਣ ਤੁਸੀਂ, ਚੰਗੇ ਮਿਲਕ ਰਿਕਾਰਡ ਵਾਲੀ ਮਾਂ ਦੀਆਂ ਵੱਛੀਆਂ ਨੇ। ਚਾਰੇ ਥਣ ਦੇਖੋ, ਕੋਈ ਫੋਟ ਸਾਂਗ ਨਹੀਂ ਹੈਗੀ ਬੱਚੇ ਦੇ। ਪੂਰਾ ਖੂਬਸੂਰਤ ਸਨੱਖ ਪੁਣੇ ਚ ਬੱਚਾ ਹੈਗਾ। ਦੂਜਾ ਬੱਚਾ ਦੇਖੋ, ਦੇਖੋ ਕੋਈ ਫੋਟ ਸੰਗ ਨਹੀਂ, ਪੂਰੀਆਂ ਸਨੱਖ ਪੁਣੇ ਚ ਦੋ ਵੱਛੀਆਂ ਨੇ। ਦੋਨਾਂ ਦਾ ਮੁੱਲ ਇਕੱਠੀਆਂ ਹੀ ਦੇਣੀਆਂ ਨੇ ਅਠਾਰਾਂ ਹਜ਼ਾਰ ਰੁਪਈਆ। ਮੈਂ ਤਾਂ ਨਹੀਂ ਮੰਨਦਾ ਵੀ ਤੁਹਾਨੂੰ ਅਠਾਰਾਂ ਹਜ਼ਾਰ ਦੇ ਵਿੱਚ ਚੰਗੀ ਜਾਤ ਬਰੀਡ ਵਾਲੀਆਂ ਵੱਛੀਆਂ ਤੁਹਾਨੂੰ ਇਹ ਰੇਟ ਦੇ ਵਿੱਚ ਮਿਲ ਜਾਣਗੀਆਂ। ਸਿਰਫ ਅਠਾਰਾਂ ਹਜ਼ਾਰ ਦੇ ਵਿੱਚ ਆਪਾਂ ਜੋੜਾ ਦੇਣਾਗਾ। ਕਿਸੇ ਨੂੰ ਜ਼ਰੂਰਤ ਆ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਦੋਨੋਂ ਵੱਛੀਆਂ ਤੁਸੀਂ ਖਰੀਦ ਸਕਦੇ ਹੋ ਜੀ। ਪੂਰੀਆਂ ਸ਼ੌਕੀਨ ਤੇ ਸੋਹਣੀਆਂ ਵੱਛੀਆਂ ਬਾਈ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।